ਦਿਨੀ 8ਵੀਂ ਕਲਾਸ ਦੇ ਨਤੀਜੇ ਜਿਹੜੇ ਨਿਕਲੇ ਹਨ, ਉਹਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਹਾਈ ਲੈਵਲ ਤੇ ਨੰਬਰ ਲੈ ਕੇ ਜਾਂਦੇ ਆ, ਉਹ ਤੇ ਅਖਬਾਰਾਂ ਜਾਂ ਟੈਲੀਵਿਜ਼ਨਾਂ ਵਿੱਚ ਉਹਨਾਂ ਨੂੰ ਦਿਖਾ ਦਿੱਤਾ ਜਾਂਦਾ ਆ। ਪਰ Nawanshahr Doaba YouTube channel ਦੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈਗੀ ਆ ਕਿ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਹੈਗੇ, ਉੱਥੇ ਜਾ ਕੇ ਵੀ ਜਿਹੜਾ ਆ ਕਿ ਪਤਾ ਕੀਤਾ ਜਾਵੇ, ਖਾਸ ਕਰਕੇ ਸਰਕਾਰੀ ਸਕੂਲਾਂ ਵਿੱਚ ਜਾ ਕੇ ਪਤਾ ਕੀਤਾ ਜਾਵੇ ਕਿ ਉੱਥੇ ਦੇ ਨਤੀਜੇ ਕਿਹੋ ਜਿਹੇ ਰਹੇ ਹਨ। ਜੋ ਵੀ ਸਾਡੀ ਕੋਸ਼ਿਸ਼ ਰਹੇਗੀ ਕਿ ਜੋ ਵੀ 80 ਜਾਂ 85% ਤੋਂ ਉੱਪਰ ਨੰਬਰ ਲੈ ਕੇ ਆਏ ਨੇ, ਉਹਨਾਂ ਵਿਦਿਆਰਥੀਆਂ ਦੇ ਨਾਲ ਗੱਲਬਾਤ ਕਰੀਏ। ਤਾਂ ਇਹਦਾ ਮਤਲਬ ਸਿਰਫ ਇੰਨਾ ਆ, ਕਿਉਂਕਿ ਜਿੱਥੇ ਉਹਨਾਂ ਵਿਦਿਆਰਥੀਆਂ ਦਾ ਹੌਸਲਾ ਵੱਧਦਾ ਆ, ਉੱਥੇ ਹੀ ਜਿਹੜਾ ਆ ਕਿ ਜਿਹੜੇ ਉਸ ਸਕੂਲ ਦੇ ਵਿੱਚ ਪੜ੍ਹਨ ਵਾਲੇ ਬੱਚੇ ਆ, ਉਹਨਾਂ ਦਾ ਵੀ ਹੌਸਲਾ ਵੱਧਦਾ ਆ, ਤਾਂ ਜੋ ਜਿਹੜਾ ਹੈਗਾ ਕਿ ਉਹ ਜਦੋਂ ਉਸ ਚੈਨਲ ਦੇ ਉੱਪਰ ਆਉਂਦੇ ਹਨ ਤੇ ਉਹਨਾਂ ਦੇ ਵਿੱਚ ਜਿਹੜੀ ਖੁਸ਼ੀ ਮਹਿਸੂਸ ਹੁੰਦੀ ਆ, ਉਹਨਾਂ ਨੂੰ ਇੱਕ ਅਲੱਗ ਹੀ ਖੁਸ਼ੀ ਮਹਿਸੂਸ ਹੁੰਦੀ ਆ। ਇਸ ਕਰਕੇ Nawanshahr Doaba YouTube channel ਦੀ ਇਹ ਕੋਸ਼ਿਸ਼ ਹੈਗੀ ਆ ਕਿ ਆਓ ਅਸੀਂ ਚੱਲਦੇ ਹਾਂ ਸਭ ਤੋਂ ਪਹਿਲਾਂ ਸਰਕਾਰੀ ਸਮਾਰਟ ਹਾਈ ਸਕੂਲ ਗਰਚਾ ਦੇ ਵਿੱਚ, ਇੱਥੇ ਦਾ ਜਾਣਦੇ ਹਾਂ ਕਿ 8ਵੀਂ ਦਾ ਨਤੀਜਾ ਕਿਸ ਤਰ੍ਹਾਂ ਰਿਹਾ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।
ਤੁਸੀਂ ਜਦੋਂ ਹੁਣ ਪੜ੍ਹ ਲਿਖ ਗਏ, ਪੜ੍ਹ ਲਿਖ ਕੇ ਫਿਰ ਕੀ ਬਣਨਾ ਚਾਹੁੰਦੇ ਆ ਤੁਸੀਂ?
ਇੰਜੀਨੀਅਰ।
ਬਿਲਕੁਲ, ਵਾਕਿਆ ਇੰਜੀਨੀਅਰ ਜਿਹੜੇ ਹੈਗੇ ਆ ਸਾਡੇ ਜਿਹੜੇ ਦੇਸ਼ ਦੇ ਵਿੱਚ ਮਤਲਬ ਬਣੇ ਵੀ ਹੈਗੇ ਆ ਔਰ ਬਣਨਾ ਵੀ ਚਾਹੀਦਾ। ਤੁਸੀਂ ਹੁਣ ਪੜ੍ਹਾਈ ਕਰਨ ਤੋਂ ਬਾਅਦ ਪੜ੍ਹ ਲਿਖ ਕੇ ਕੀ ਬਣਨਾ ਚਾਹੋਗੇ?
IPS officer.
ਵਾਹ ਜੀ ਵਾਹ, ਬਿਲਕੁਲ, ਇਹਨਾਂ ਨੂੰ ਤਾਂ ਮੈਂ ਤੁਹਾਨੂੰ ਪਹਿਲੇ ਸਲੂਟ ਮਾਰਦਾ ਕਿ ਪ੍ਰਮਾਤਮਾ ਤੁਹਾਡੀ ਮਨੋਕਾਮਨਾ ਪੂਰੀ ਕਰੇ। ਅੱਛਾ, ਤੁਸੀਂ ਕੀ ਸੋਚਿਆ ਕਿ ਪੜ੍ਹ ਲਿਖ ਕੇ ਅੱਗੇ ਜਾ ਕੇ ਕੀ ਬਣੋਗੇ?
ਪਾਇਲਟ ਸੋਚਿਆ ਹੈ।
ਵਾਕਿਆ ਵੀ ਦੇਖੋ, ਉਡਾਨ ਵੱਡੀ ਹੋਵੇ, ਤੁਹਾਡੀ ਸੋਚ ਵੱਡੀ ਹੋਵੇ ਤਾਂ ਇਹਨਾਂ ਦੀ ਤਰ੍ਹਾਂ ਜਿਹੜੇ ਹੈਗੇ ਤੁਸੀਂ ਅੱਗੇ ਵੀ ਜਾ ਸਕਦੇ ਹੋ। ਤੁਸੀਂ ਕੀ ਸੋਚਿਆ ਪੜ੍ਹ ਲਿਖ ਕੇ?
Crew cabin.
ਹਾਂਜੀ?
Crew cabin.
ਠੀਕ ਹੈ ਜੀ। ਆਹ ਤੁਸੀਂ ਸਾਰੇ ਦੇਖਿਆ ਹੈਗਾ ਕਿ ਇਹਨਾਂ ਦੀ ਅਗਰ ਸੋਚ ਵੱਡੀ ਹੈਗੀ ਆ ਤਾਂ ਸੋਚ ਨੂੰ ਜਿਹੜੇ ਹੈਗੇ, ਔਰ ਜਿਸ ਤਰ੍ਹਾਂ ਇਹਨੇ ਕਿਹਾ ਕਿ ਮੈਂ ਪਾਇਲਟ ਬਣਨਾ ਚਾਹੁੰਦੀ ਆ, ਵਾਕਿਆ ਹੀ ਅਗਰ ਪਾਇਲਟ ਬਣ ਜਾਂਦੇ ਆ, ਉਡਾਨ ਜਿਹੜੀ ਆ ਕਿ ਤੁਹਾਡੀ ਸੋਚ ਵੱਡੀ ਹੈਗੀ ਆ ਤਾਂ ਹੀ ਤੁਸੀਂ ਅੱਗੇ ਜਾ ਸਕਦੇ ਹੋ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਦੀ ਇਹ ਵਿਸ਼ੇਸ਼ ਰਿਪੋਰਟ ਤੇ ਸਾਡੇ ਵੱਲੋਂ Nawanshahr Doaba YouTube channel ਵੱਲੋਂ ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਜੀ, ਤੁਹਾਡਾ ਨਾਂ ਕੀ ਆ?
ਕਨਿਕਾ।
ਕਨਿਕਾ ਨਾ, ਪਹਿਲਾਂ ਤਾਂ ਨਾਮ ਹੀ ਬੜਾ ਸੋਹਣਾ ਹੈਗਾ ਆ। ਅੱਛਾ, ਹੁਣ ਤੁਸੀਂ 8ਵੀਂ ਕਲਾਸ ਵਿੱਚੋਂ 9ਵੀਂ ਕਲਾਸ ਵਿੱਚੋਂ ਆਏ ਆ ਨਾ?
ਹਾਂਜੀ।
ਤੁਹਾਡੇ ਮੰਮਾ ਦਾ ਨਾਮ ਕੀ ਆ?
ਮੇਰੇ ਮੰਮਾ ਦਾ ਨਾਮ ਬਨੀਤਾ।
ਬਨੀਤਾ। ਔਰ ਤੁਹਾਡੇ ਡੈਡੀ ਦਾ ਨਾਮ, ਫਾਦਰ ਦਾ?
ਪਾਪਾ ਦਾ ਨਾਮ ਹੈਗਾ ਰਮੇਸ਼ ਕੁਮਾਰ।
ਅੱਛਾ, ਪਾਪਾ ਦਾ ਨਾਮ ਰਮੇਸ਼, ਠੀਕ ਹੈ। ਪਿੰਡ ਕਿਹੜਾ ਆਪਣਾ?
ਗਰਚਾ ਹੀ।
ਗਰਚਾ। ਕਿਹੜੇ ਸਕੂਲ ਵਿੱਚ ਪੜ੍ਹਦੇ ਹੋ ਤੁਸੀਂ?
ਸਰਕਾਰੀ ਹਾਈ ਸਮਾਰਟ ਸਕੂਲ।
ਗਰਚਾ ਦੇ ਵਿੱਚ।
ਹਾਂਜੀ।
ਅੱਛਾ, ਹੁਣ ਤੁਸੀਂ 8ਵੀਂ ਕਲਾਸ ਦੇ ਵਿੱਚ ਹੈਗਾ, ਤੁਸੀਂ ਕਿੰਨਿਆਂ ਵਿੱਚੋਂ ਕਿੰਨੇ ਨੰਬਰ ਲਏ ਆ?
600 ਵਿੱਚੋਂ 541।
600 ਵਿੱਚੋਂ?
541।
ਅੱਛਾ, ਤੇ ਕੋਈ ਟਿਊਸ਼ਨ ਵਗੈਰਾ ਰੱਖੀ ਸੀ ਕਿ ਨਹੀਂ ਰੱਖੀ ਸੀ? ਇਹ ਤੁਸੀਂ ਦੇਖ ਪਾ ਰਹੇ ਹੋ, ਇਹ ਜਿੰਨੇ ਬੱਚੇ ਜਿਹੜੇ ਆ ਇਹ ਨੰਬਰ ਲੈ ਕੇ ਗਏ ਆ, ਔਰ ਮੈਨੂੰ ਬੜੀ ਹੈਰਾਨਗੀ ਹੁੰਦੀ ਆ, ਔਰ ਬਿਨਾਂ ਟਿਊਸ਼ਨ ਤੋਂ, ਕਿਤੇ ਕੋਈ ਟਿਊਸ਼ਨ ਨਹੀਂ ਰੱਖੀ ਹੈਗੀ ਕਿ ਮਤਲਬ ਇਹ ਆਪਣੀ ਮਿਹਨਤ ਕਰਦੇ ਸੀ। ਇੱਥੋਂ ਸਕੂਲ 'ਚ ਆਉਂਦੇ ਸੀ, ਸਕੂਲ ਵਿੱਚੋਂ ਫਿਰ ਘਰ ਨੂੰ ਜਾਂਦੇ ਸੀ, ਘਰ ਜਾ ਕੇ ਵੀ ਇਹ ਪੜ੍ਹਾਈ ਕਰਦੇ ਸੀਗੇ। ਇਹ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਜਿਹੜਾ ਪ੍ਰਾਈਵੇਟ ਸਕੂਲਾਂ ਵੱਲ ਬਹੁਤ ਰੁਝਾਨ ਬਣਿਆ ਹੋਇਆ ਆ। ਇਹਨਾਂ ਨੂੰ ਤੁਸੀਂ ਦੇਖ ਸਕਦੇ ਆ ਕਿ ਇਹ ਸਰਕਾਰੀ ਸਕੂਲ 'ਚ ਪੜ੍ਹਦੇ ਹੈਗੇ ਆ। ਇਸ ਦਾ ਮਤਲਬ ਹੈ ਕਿ ਸਰਕਾਰੀ ਸਕੂਲ ਦੇ ਵਿੱਚ ਕੋਈ ਚੰਗੀ ਪੜ੍ਹਾਈ ਹੋ ਰਹੀ ਹੈਗੀ ਆ। ਇਸੇ ਕਰਕੇ ਆ ਜਿਹੜੇ ਚਾਰ ਬੱਚੇ ਹੈਗੇ ਆ, ਤੁਹਾਡੇ ਨੰਬਰ ਮੇਰੇ ਖਿਆਲ 90% ਤੋਂ ਉੱਪਰ ਬਣਦੇ ਆ, ਹਨਾ? ਔਰ ਤੁਸੀਂ ਦੇਖੋ ਕਿ ਇਹਨਾਂ ਦੇ ਨੰਬਰ 90% ਤੋਂ ਉੱਪਰ ਬਣਦੇ ਆ। ਇਸੇ ਕਰਕੇ ਜਿਹੜਾ ਮੈਂ ਇਸ ਸਕੂਲ ਦੇ ਵਿੱਚ ਆਇਆ ਔਰ ਬੱਚਿਆਂ ਨੇ ਤੁਸੀਂ, ਔਰ ਹਾਂ, ਫਿਰ ਕਿੰਨੀ ਕੁ ਖੁਸ਼ੀ ਹੋਈ ਜਦੋਂ ਤੁਹਾਡੇ ਇੰਨੇ ਨੰਬਰ ਆਏ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਤੁਹਾਨੂੰ ਸਭ ਨੂੰ ਬਹੁਤ ਖੁਸ਼ੀ ਹੋਈ। ਹੁਣ ਅੱਗੇ ਜਾ ਕੇ ਵੀ ਤੁਸੀਂ, ਹਨਾ, ਇਸੇ ਤਰ੍ਹਾਂ ਪੜ੍ਹਾਈ ਕਰਦੇ ਰਹੋਗੇ। ਹਾਂਜੀ ਕਾਕਾ, ਤੁਹਾਡਾ ਨਾਂ ਕੀ ਆ?
ਅਬੀਰ ਕਸ਼ਪ।
ਹਾਂਜੀ?
ਅਬੀਰ ਕਸ਼ਪ।
ਕਸ਼ਪ। ਕਿਹੜਾ ਪਿੰਡ ਹੈਗਾ?
ਮਲਪੁਰ।
ਅੱਛਾ, ਮਲਪੁਰ ਹੈ। ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਆ?
ਗੌਰਮੈਂਟ ਹਾਈ ਸਮਾਰਟ ਸਕੂਲ ਗਰਚਾ।
ਅੱਛਾ, ਗਰਚਾ ਚ ਪੜ੍ਹਦੇ ਆ। ਕਿਹੜੀ ਕਲਾਸ?
ਨੌਵੀਂ।
ਨਹੀਂ, ਤੁਹਾਡਾ 8ਵੀਂ ਦਾ ਨਤੀਜਾ ਨਿਕਲਿਆ ਤੇ ਅੱਗੇ ਜਾ ਕੇ 9ਵੀਂ ਚ ਹੋਏ ਆ ਨਾ?
ਹਾਂਜੀ।
ਅੱਛਾ, 8ਵੀਂ ਵਿੱਚੋਂ ਤੁਹਾਡੇ ਨੰਬਰ ਕਿੰਨੇ ਆਏ ਆ?
600 ਚੋਂ 550।
600 ਚੋਂ। ਤੁਹਾਡੇ ਮਾਤਾ ਤੇ ਪਿਤਾ ਦਾ ਨਾਮ ਕੀ ਆ?
ਮੇਰੇ ਮੰਮਾ ਦਾ ਨਾਮ ਹੈਗਾ ਸ਼ੀਤਲ ਤੇ ਪਾਪਾ ਦਾ ਨਾਮ ਹੈਗਾ ਸੰਜੀਵ ਕੁਮਾਰ।
ਅੱਛਾ, ਅੱਛਾ। ਜਦੋਂ ਤੁਹਾਡੇ ਨਾ ਇੰਨੇ ਨੰਬਰ ਆਏ ਹੈਗੇ, ਫਿਰ ਕਿੰਨੀ ਕੁ ਤੁਹਾਨੂੰ ਖੁਸ਼ੀ ਮਹਿਸੂਸ ਹੋਈ ਆ?
ਬਹੁਤ।
ਬਹੁਤ ਖੁਸ਼ੀ ਹੋਈ। ਕੋਈ ਟਿਊਸ਼ਨ ਤਾਂ ਨਹੀਂ ਰੱਖੀ ਸੀਗੀ ਕਿਤੇ?
ਨਹੀਂ, ਘਰੇ ਹੀ ਪੜ੍ਹਦੇ ਸੀ।
ਅੱਛਾ, ਟਿਊਸ਼ਨ ਤੋਂ ਬਿਨਾਂ ਹੀ ਤੁਸੀਂ ਇੰਨੇ ਨੰਬਰ ਲੈ ਗਏ।
ਹਾਂਜੀ।
ਠੀਕ। ਹਾਂ ਗੁੱਡੀ, ਤੇਰਾ ਨਾਮ ਕੀ ਹੈ ਤੁਹਾਡਾ?
ਆਫਰੀਨ ਕਸ਼ਯਪ।
ਹਾਂਜੀ?
ਆਫਰੀਨ ਕਸ਼ਯਪ।
ਕਿਤੇ ਤੁਸੀਂ ਦੋਨੋਂ ਭੈਣ ਭਰਾ ਤਾਂ ਨਹੀਂ ਹੈਗੇ?
ਹਾਂਜੀ।
ਲਓ ਜੀ, ਇਹ Nawanshahr Doaba YouTube channel ਤੇ ਤੁਸੀਂ ਦੇਖ ਪਾ ਰਹੇ ਹੋ, ਇਹ ਦੋਨੋਂ ਜਿਹੜੇ ਹੈਗੇ ਆ ਭੈਣ ਭਰਾ ਨੇ ਔਰ ਉਹਨਾਂ ਨੇ ਵੀ ਨੰਬਰ ਲਏ ਆ। ਚਲੋ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਅੱਛਾ, ਤੁਹਾਡੇ ਕਿੰਨੇ ਵਿੱਚੋਂ ਕਿੰਨੇ ਨੰਬਰ ਆਏ ਆ?
600 ਦੇ ਵਿੱਚੋਂ 563।
ਅੱਛਾ, ਕੋਈ ਟਿਊਸ਼ਨ ਤਾਂ ਨਹੀਂ ਰੱਖੀ?
ਨਹੀਂ।
ਬਿਲਕੁਲ ਨਹੀਂ ਰੱਖੀ?
ਨਹੀਂ।
ਉਸ ਤੋਂ ਬਿਨਾਂ ਹੀ ਤੁਸੀਂ ਨੰਬਰ ਲੈ ਗਏ, ਹਨਾ?
ਹਾਂਜੀ।
ਅੱਛਾ, ਫਿਰ ਪੜ੍ਹਦੇ ਕਿੰਨਾ ਚਿਰ ਹੁੰਦੇ ਸੀ?
ਸਾਰਾ ਦਿਨ ਘਰ ਜਾ ਕੇ।
ਅੱਛਾ, ਇੱਥੋਂ ਜਾ ਕੇ ਵੀ ਪੜ੍ਹਦੇ ਹੁੰਦੇ ਸੀ?
ਹਾਂਜੀ।
ਮਤਲਬ ਟਿਊਸ਼ਨ ਨਹੀਂ ਰੱਖੀ, ਤੁਸੀਂ ਘਰੇ ਹੀ ਪੜ੍ਹਾਈ ਕੀਤੀ ਹੈਗੀ ਆ, ਹਨਾ? ਤੇ ਇੰਨੇ ਨੰਬਰ ਲੈ ਕੇ ਕਿੰਨੀ ਕੁ ਖੁਸ਼ੀ ਹੋਈ ਹੈਗੀ ਆ? ਕਿਉਂਕਿ ਤੁਹਾਡੇ ਤਾਂ ਭਰਾ ਤੇ ਤੁਸੀਂ ਦੋਨੋਂ ਹੀ ਜਦੋਂ ਨੰਬਰ ਲੈ ਕੇ ਗਏ ਆ ਨਾ, ਤੇ ਫਿਰ ਖੁਸ਼ੀ ਤੇ ਹੋਰ ਜ਼ਿਆਦਾ ਵੱਧ ਗਈ ਹੈਗੀ ਆ ਨਾ?
ਹਾਂਜੀ।
ਠੀਕ ਹੈ ਜੀ। ਗੁੱਡੀ, ਤੁਹਾਡਾ ਨਾਮ ਕੀ ਆ?
ਰਵਦੀਪ ਕੌਰ।
ਅੱਛਾ, ਤੇ ਤੁਹਾਡੇ ਮਾਤਾ ਦਾ ਨਾਮ, ਪਿਤਾ ਦਾ ਨਾਮ?
ਮੇਰੇ ਮਾਤਾ ਜੀ ਦਾ ਨਾਮ ਅਮਰਜੀਤ ਕੌਰ ਤੇ ਪਿਤਾ ਦਾ ਨਾਮ ਤਜਿੰਦਰ ਸਿੰਘ।
ਅੱਛਾ, ਤੇ ਫਿਰ ਤੁਹਾਡਾ ਪਿੰਡ ਕਿਹੜਾ ਹੈਗਾ?
ਪਾਲਟਾ ਖੁਰਦ।
ਅੱਛਾ, ਪਾਲਟਾ ਖੁਰਦ ਆ।
ਹਾਂਜੀ।
ਤੇ ਪਾਲਟੇ ਤੋਂ ਇੱਥੇ ਪੜ੍ਹਨ ਆਉਂਦੇ ਆ?
ਹਾਂਜੀ।
ਅੱਛਾ, ਹੁਣ 8ਵੀਂ ਕਲਾਸ ਤੋਂ ਪਾਸ ਹੋ ਗਏ, ਹਨਾ?
ਹਾਂਜੀ।
ਕਿੰਨੇ ਵਿੱਚੋਂ ਕਿੰਨੇ ਨੰਬਰ ਲਏ ਆ?
ਮੇਰੇ 600 ਵਿੱਚੋਂ 547 ਆਏ ਆ।
ਅੱਛਾ, ਤੇ ਕੋਈ ਟਿਊਸ਼ਨ ਵਗੈਰਾ ਤਾਂ ਰੱਖੀ ਹੋਈ ਸੀ?
ਨਹੀਂ।
ਤੁਸੀਂ ਵੀ ਬਿਨਾਂ ਟਿਊਸ਼ਨ ਤੋਂ ਹੀ ਇੰਨੇ ਨੰਬਰ ਲੈ ਗਏ?
ਹਾਂਜੀ।
ਤੇ ਪੜ੍ਹਾਈ ਫਿਰ ਕਿੰਨਾ ਚਿਰ ਕਰਦੇ ਹੁੰਦੇ ਸੀ?
ਲਗਭਗ ਸਾਰਾ ਟਾਈਮ ਘਰ ਜਾ ਕੇ।
ਘਰ ਜਾ ਕੇ? ਇਹ ਤਾਂ ਨਹੀਂ ਘਰ ਦੇ ਕਹਿੰਦੇ ਹੁੰਦੇ ਸੀ ਕਿ ਆਓ ਪਹਿਲਾਂ ਘਰ ਦਾ ਕੰਮ ਕਰੋ?
ਨਹੀਂ।
ਅੱਛਾ, ਮਤਲਬ ਹੈ ਕਿ ਬਿਨਾਂ ਟਿਊਸ਼ਨ ਤੋਂ। ਅੱਛਾ, ਫਿਰ ਕਿੰਨੀ ਕੁ ਖੁਸ਼ੀ ਤੁਹਾਨੂੰ ਹੋਈ ਹੈ?
ਬਹੁਤ।
ਤੇ ਅੱਛਾ, ਤੁਹਾਡੇ ਇੰਨੇ ਨੰਬਰ ਆਏ ਆ, ਟਿਊਸ਼ਨ ਤੁਸੀਂ ਰੱਖੀ ਕੋਈ ਨਹੀਂ ਹੈਗੀ, ਜਿਹੜੇ ਤੁਹਾਡੇ ਨਾਲ ਹੋਰ ਬੱਚੇ ਪੜ੍ਹਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਬਸ ਮਿਹਨਤ ਕਰਨ ਦੀ ਲੋੜ ਆ, ਮਿਹਨਤ ਨਾਲ ਨੰਬਰ ਆਉਂਦੇ ਆ, ਸਾਨੂੰ ਪੜ੍ਹਨਾ ਚਾਹੀਦਾ ਆ।
ਠੀਕ। ਸਰ ਜੀ, Nawanshahr Doaba YouTube channel ਅੱਜ ਤੁਹਾਡੇ ਸਕੂਲ ਦੇ ਵਿੱਚ ਆਇਆ, ਕਿ ਪਤਾ ਲੱਗਾ ਸੀ ਕਿ ਇੱਥੇ ਜਿਹੜੇ ਬੱਚੇ ਹੈਗੇ 90% ਤੋਂ ਵੀ ਉੱਪਰ ਨੰਬਰ ਲੈ ਕੇ ਗਏ ਨੇ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਧੰਨਵਾਦ ਤੁਹਾਡਾ ਜੀ ਕਿ ਤੁਸੀਂ ਸਾਡੇ ਰਿਜ਼ਲਟ ਨੂੰ ਕਵਰ ਕਰਨ ਲਈ ਸਾਡੇ ਸਕੂਲ 'ਚ ਆਏ। ਇਸ ਤਰ੍ਹਾਂ ਹੈ ਕੈਂਥ ਸਾਹਿਬ ਕਿ ਸਾਡੇ ਜਿਹੜੇ ਬੱਚੇ ਹੈ, ਇਹ ਸਾਡੇ ਕੋਲ 30 ਬੱਚਿਆਂ ਨੇ 8ਵੀਂ ਦੇ ਪੇਪਰ ਦਿੱਤੇ ਸੀ ਔਰ 30 ਦੇ 30 ਵਿਦਿਆਰਥੀ ਜਿਹੜੇ ਆ ਪਾਸ ਹੋਏ ਆ, ਜਿਨ੍ਹਾਂ ਦੇ ਵਿੱਚੋਂ 9 ਵਿਦਿਆਰਥੀ ਜਿਹੜੇ ਆ ਉਹ 80% ਤੋਂ ਉੱਪਰ ਹੈ ਨੰਬਰ ਉਹਨਾਂ ਦੇ, ਤੇ 4 ਵਿਦਿਆਰਥੀਆਂ ਦੇ ਨੰਬਰ ਜਿਹੜੇ ਹੈਗੇ ਆ ਉਹ 90% ਤੋਂ ਉੱਪਰ ਹੈ। ਸੋ ਬੱਚੇ ਜਿਹੜੇ ਆ ਬਹੁਤ ਸ਼ਾਈਨਿੰਗ, ਬਹੁਤ ਵਧੀਆ ਸਾਡਾ ਰਿਜ਼ਲਟ ਆਇਆ ਹੈਗਾ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੂੰਗਾ ਕਿ ਜਿਹੜੇ ਵੀ ਆਪਣੇ ਇਸ ਸਕੂਲ ਤੱਕ ਜਿਨ੍ਹਾਂ ਵੀ ਲੋਕਾਂ ਦੀ ਪਹੁੰਚ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਮਿਆਰੀ ਸਿੱਖਿਆ ਦਿਵਾਉਣ ਲਈ ਸਰਕਾਰੀ ਸਕੂਲਾਂ ਦੇ ਵੱਲ ਆਉਣ, ਸਾਡੇ ਸਕੂਲ ਦੇ ਵਿੱਚ ਦਾਖਲਾ ਕਰਾਉਣ ਔਰ ਸਾਰੀਆਂ ਸਹੂਲਤਾਂ ਜੋ ਸਰਕਾਰ ਵੱਲੋਂ ਮਿਲਦੀਆਂ ਹੈਗੀਆਂ ਬੱਚਿਆਂ ਨੂੰ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ। ਐਜੂਕੇਸ਼ਨ ਟੋਟਲੀ ਜਿਹੜੀ ਹੈ ਉਹ ਫ੍ਰੀ ਆਫ ਕਾਸਟ ਹੈ, ਕੋਈ ਖਰਚਾ ਨਹੀਂ ਹੁੰਦਾ ਹੈਗਾ ਬੱਚਿਆਂ ਦਾ। ਔਰ ਤੁਸੀਂ ਦੇਖ ਹੀ ਰਹੇ ਹੋ ਕਿ ਸਾਡੇ ਮਿਹਨਤੀ ਸਟਾਫ ਦੀ ਜਿਹੜੀ ਹੈ ਉਹ ਪੂਰੀ ਮਿਹਨਤ ਦਾ ਤਨਦੇਹੀ ਦੇ ਨਾਲ ਜਿਹੜੀ ਬੱਚਿਆਂ ਨੂੰ ਕਰਾਉਂਦੇ ਆ, ਉਹਦਾ ਨਤੀਜਾ ਹੈ ਕਿ ਸਾਡੇ ਬੱਚਿਆਂ ਦਾ ਇੰਨਾ ਸੋਹਣਾ ਜਿਹੜਾ ਰਿਜ਼ਲਟ ਆਇਆ। ਸੋ ਮੈਂ ਸਾਰਿਆਂ ਨੂੰ, ਆਪਣੇ ਸਟਾਫ ਮੈਂਬਰਾਂ ਨੂੰ, ਬੱਚਿਆਂ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ ਤੇ ਸਾਰੇ ਨਗਰ ਨਿਵਾਸੀਆਂ ਨੂੰ ਇਸ ਵਧੀਆ ਰਿਜ਼ਲਟ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ।
ਇੱਕ ਗੱਲ ਮੈਂ ਹੋਰ ਦੇਖੀ ਹੈਗੀ ਆ, ਮੈਂ ਬੱਚਿਆਂ ਨੂੰ ਮਿਲਿਆ ਹੈਗਾ, ਉਹਨਾਂ ਨਾਲ ਗੱਲਬਾਤ ਕੀਤੀ ਆ, ਲੇਕਿਨ ਕਿਸੇ ਵੀ ਬੱਚੇ ਨੇ ਦੇਖੋ ਟਿਊਸ਼ਨ ਨਹੀਂ ਰੱਖੀ ਹੈਗੀ, ਇਹਦਾ ਮਤਲਬ
ਜੀ। ਲੋੜ ਹੀ ਨਹੀਂ ਪੈਂਦੀ ਜੀ। ਜਦੋਂ ਤੁਹਾਨੂੰ ਇੱਕ ਅਧਿਆਪਕ ਕਲਾਸ ਦੇ ਵਿੱਚ ਇੰਨੀ ਅੱਛੀ ਤਰ੍ਹਾਂ ਨਾਲ ਪੜ੍ਹਾ ਰਿਹਾ ਹੈਗਾ ਤੇ ਤੁਹਾਨੂੰ ਟਿਊਸ਼ਨ ਰੱਖਣ ਦੀ ਜ਼ਰੂਰਤ ਨਹੀਂ ਪੈਂਦੀ ਜੀ। ਸਾਡੇ ਜਿਹੜੇ ਟੀਚਰਸ ਹੈ ਉਹ ਬੱਚਿਆਂ ਨੂੰ ਬਿਲਕੁਲ ਇੰਡੀਵਿਜੂਅਲ ਅਟੈਂਸ਼ਨ ਦੇ ਕੇ ਪੜ੍ਹਾਉਂਦੇ ਆ, ਇਕੱਲੇ ਇਕੱਲੇ ਬੱਚੇ ਦਾ ਕੰਮ ਚੈੱਕ ਕਰਦੇ ਆ। ਸੋ ਇਹ ਹੁਣ ਸਿਰਫ ਵਿਦਿਆਰਥੀ ਦੇ ਮਾਤਾ ਪਿਤਾ ਦਾ ਇੱਕ ਫਰਜ਼ ਬਣ ਜਾਂਦਾ ਹੈ ਕਿ ਉਹ ਉਹਨੂੰ ਘਰ ਜਾ ਕੇ ਪੁੱਛਣ ਵੀ ਬੇਟਾ ਤੈਨੂੰ ਕੀ ਕੰਮ ਮਿਲਿਆ, ਉਹਨੂੰ ਇਹ ਦੇਖਣ ਕਿ ਉਹ ਘਰ ਜਾ ਕੇ ਵਿਹਲਾ ਨਾ ਘੁੰਮਦਾ ਰਹੇ, ਉਹਨੂੰ ਜਿਹੜਾ ਹੈ ਉਹ ਘਰ ਦੇ ਥੋੜ੍ਹਾ ਜਿਹਾ ਮੋਨੀਟਰ ਕਰਨ, ਸਕੂਲ ਵੱਲੋਂ ਕੋਈ ਕਸਰ ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸਕੂਲ ਦੇ ਵਿੱਚ ਆਇਆ ਸੀ, ਮੈਂ ਸੋਚਿਆ ਵੀ ਇੱਥੇ ਦੇਖੋ ਲੜਕੀਆਂ ਹੈਗੀਆਂ, ਤੁਸੀਂ ਦੇਖੋ ਕਿਸ ਤਰ੍ਹਾਂ ਪ੍ਰੈਕਟਿਸ ਕਰ ਰਹੀਆਂ ਨੇ, ਫੁੱਟਬਾਲ ਜਿਹੜਾ ਉਹ ਖੇਡ ਰਹੀਆਂ ਨੇ। ਔਰ ਮੈਂ ਸੋਚਿਆ ਕਿ ਤੁਹਾਨੂੰ ਇਹ ਵੀ ਨਾਲ ਦੀ ਨਾਲ ਕਿਉਂ ਨਾ ਦਿਖਾ ਦਿੱਤਾ ਜਾਵੇ ਕਿ ਜਿੱਥੇ ਬੱਚੇ ਪੜ੍ਹਾਈ ਕਰਦੇ ਨੇ ਉੱਥੇ ਜਿਹੜਾ ਹੈ ਇਹਨਾਂ ਨੂੰ ਖੇਡਣ ਦਾ ਵੀ ਦੇਖੋ ਕਾਫੀ ਮੌਕਾ ਦਿੱਤਾ ਜਾਂਦਾ ਹੈਗਾ ਕਿ ਜਦੋਂ ਛੁੱਟੀ ਹੁੰਦੀ ਹੈਗੀ ਆ ਕਿ ਇਹ ਕੁੜੀਆਂ ਖੇਡਣ। ਔਰ ਦੇਖ ਸਕਦੇ ਹੋ ਤੁਸੀਂ।